Jan Hetaishi, T R P नहीं खरीदते, भरोसा जीतते हैं हम।
ਜੀ ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਇੱਕ ਇੱਕ ਖੁਸ਼ੀ ਦੀ ਗੱਲ ਇੱਕ ਅਵਾਰਡ ਮਿਲਿਆ, ਸਭ ਤੋਂ ਪਹਿਲੇ ਮੁਬਾਰਕਾਂ ਬਹੁਤ ਬਹੁਤ ਤੁਹਾਨੂੰ।
ਸਰਬਜੀਤ ਸਿੰਘ ਗੁਲਾਟੀ ਨਾਮ ਹੈ ਸਰ ਮੇਰਾ। ਆਮ Thank you sir, ਬਹੁਤ ਬਹੁਤ thanks ਤੁਹਾਡਾ।
ਹਾਂ, ਤੇ ਕੀ ਕਹਿਣਾ ਚਾਹੋਗੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ?
ਮੈਂ ਥੋੜ੍ਹਾ ਸਰ ਦੱਸਣਾ ਚਾਹਾਂਗਾ ਕਿ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ MAESTRO, ਅਸੀਂ ਪਿਛਲੇ ਪੰਜ ਸਾਲ ਤੋਂ IELTS PTE ਦੇ ਅ, ਖੇਤਰ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਸਟੱਡੀ ਵੀਜ਼ਾ ਦੇ ਬਾਰੇ ਬੱਚਿਆਂ ਨੂੰ ਜਾਣਕਾਰੀ ਦੇ ਰਹੇ ਹਾਂ ਔਰ ਉਹਨਾਂ ਦੀ ਮਦਦ ਕਰ ਰਹੇ ਹਾਂ ਬਾਹਰ ਉਹਨਾਂ ਜਾ ਕੇ ਆਪਣੀ ਪੜ੍ਹਾਈ ਕਰਕੇ ਉਹਨਾਂ ਦਾ ਜਿਹੜਾ ਉੱਥੇ ਜਾ ਕੇ ਸੈਟਲ ਹੋਣ ਦਾ ਜਾਂ ਗਰੋਥ ਕਰਨ ਦਾ ਜਿਹੜਾ ਸੁਪਨਾ ਉਹ ਸਾਕਾਰ ਕਰਨ ਦੇ ਵਿੱਚ। ਅੱਜ ਸਾਨੂੰ ਇੱਕ ਅਵਾਰਡ ਮਿਲਿਆ ਹੈ ਬੈਸਟ ਸੌਫਟਵੇਅਰ ਦਾ, ਬੈਸਟ ਪੋਰਟਲ ਦਾ ਸੀ ਆਰ IELTS ਔਰ PTE ਦੇ ਵਿੱਚ। ਇਹ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਸਾਡਾ ਇੱਕ ਜਿਹੜਾ ਸਿਸਟਮ ਹੈ, this is totally online system, ਜਿਹੜਾ ਇੱਕ ਰੀਅਲ ਟਾਈਮ ਐਨਵਾਇਰਮੈਂਟ ਬੱਚੇ ਨੂੰ ਪ੍ਰੋਵਾਈਡ ਕਰਦਾ ਤਾਂ ਕਿ ਉਹ IELTS ਔਰ PTE ਦੀ ਤਿਆਰੀ ਅੱਛੇ ਤਰੀਕੇ ਨਾਲ ਕਰ ਸਕੇ ਤੇ ਉਹ ਆਪਣੇ ਡਿਜ਼ਾਇਰ ਜਿਹੜੇ ਬੈਂਡ ਹੈ ਉਹ ਲੈ ਸਕੇ।
ਤੇ MAESTRO ਬੱਚੇ ਕਿਸ ਤਰ੍ਹਾਂ ਤੁਹਾਡੇ ਨਾਲ ਕੰਟੈਕਟ ਕਰ ਸਕਦੇ ਆ, ਕਿੱਥੇ ਕਿੱਥੇ ਬ੍ਰਾਂਚਾਂ ਹੈਗੀਆਂ ਜਾਂਦੀਆਂ ਤੇ ਹੋਰ ਆਉਣ ਵਾਲੇ ਟਾਈਮ 'ਚ ਕਿੱਥੇ ਨਵੀਆਂ ਬ੍ਰਾਂਚਾਂ ਖੁੱਲ੍ਹ ਰਹੀਆਂ?
ਸਰ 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 ਸਾਡੀਆਂ ਪੰਜਾਬ ਦੇ ਵਿੱਚ ਆਲਰੇਡੀ ਵੀਹ ਬ੍ਰਾਂਚਿਸ ਹੈਗੀਆਂ ਨੇ ਤੇ maestro dot M S O E L dot com 'ਤੇ ਸਾਨੂੰ ਬੱਚਾ ਟਰੈਕ ਕਰ ਸਕਦਾ ਹੈ ਜਾਂ ਸਾਡੇ ਕਿਸੇ ਸੈਂਟਰ ਦੇ ਵਿੱਚ ਕੰਟੈਕਟ ਕਰ ਸਕਦਾ ਹੈ। ਅਸੀਂ ਹੁਣ ਅੱਜ ਨਿਊਜ਼ੀਲੈਂਡ ਦੇ ਵਿੱਚ ਆਪਣੇ ਆਫਿਸ ਦੀ ਸ਼ੁਰੂਆਤ ਕੀਤੀ ਹੈ, ਲਾਂਚ ਕੀਤਾ ਹੈ ਨਿਊਜ਼ੀਲੈਂਡ ਦੇ ਵਿੱਚ ਆਪਣਾ ਆਫਿਸ ਤੇ ਇੰਡੀਆ ਦੇ ਵਿੱਚ ਅਸੀਂ ਹੁਣ ਹੋਰ ਜਿਹੜਾ ਹੈਗਾ ਕਿ ਸਾਡਾ ਟਾਰਗੇਟ ਹੈਗਾ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਅਸੀਂ ਆਪਣੀਆਂ ਪੰਜਾਹ ਬ੍ਰਾਂਚਿਸ ਦਾ ਓਪਨ ਕਰਕੇ ਸਾਡਾ ਦਾ ਪੰਜਾਹ ਦਾ ਪਹਿਲਾ ਮਾਈਲਸਟੋਨ ਹੈਗਾ ਉਹਨੂੰ ਅਚੀਵ ਕਰੀਏ।
ਸਰ, ਤੇ ਅੱਜ ਕੱਲ੍ਹ ਦੇਖਣ ਨੂੰ ਆ ਰਿਹਾ ਕੰਪੀਟੀਸ਼ਨ ਦਾ ਦੌਰ ਹੈ ਤੇ ਅੱਜ ਕੱਲ੍ਹ ਫਰੋਡ ਵੀ ਬਹੁਤ ਹੁੰਦਾ ਹੈ, ਤੇ ਬੱਚੇ ਕਿਸ ਤਰ੍ਹਾਂ ਅਵੇਅਰ ਰਹਿ ਸਕਦੇ ਨੇ ਇਸ ਚੀਜ਼ ਤੋਂ, ਕਿਸ ਤਰ੍ਹਾਂ ਦੇਖ ਸਕਦੇ ਨੇ?
ਸਰ, ਕੰਪੀਟੀਸ਼ਨ ਦਾ ਵੀ ਦੌਰ ਹੈ ਔਰ ਕੁਛ ਫਰਾਡਸ ਹੁੰਦੇ ਨੇ ਜਾਂ ਕਮਿਟਮੈਂਟਾਂ ਗਲਤ ਕੀਤੀਆਂ ਜਾਂਦੀਆਂ ਨੇ ਕੁਛ ਕੰਸਲਟੈਂਟਸ ਵੱਲੋਂ। ਲੇਕਿਨ ਜਿਹੜਾ ਸਾਡਾ ਸਿਸਟਮ ਹੈ ਨਾ, ਅਸੀਂ ਬੱਚਿਆਂ ਨੂੰ ਇੱਕ ਐਪ ਪ੍ਰੋਵਾਈਡ ਕੀਤੀ ਹੋਈ ਹੈ ਜਿਸ ਦੇ ਵਿੱਚ ਬੱਚੇ ਨੇ ਆਪਣੇ ਡਾਕੂਮੈਂਟ ਸਕੈਨ ਕਰਕੇ ਸਾਨੂੰ ਪ੍ਰੋਵਾਈਡ ਕਰਨੇ ਨੇ। ਉਸ ਦਾ ਜਿਹੜਾ ਵੀਜ਼ਾ ਹੈ, ਉਹ ਸਟੈਪ ਬਾय ਸਟੈਪ ਉਸ ਨੂੰ ਨਜ਼ਰ ਆਉਂਦਾ। ਉਸ ਦੀ ਐਪ ਦੇ ਵਿੱਚ ਹੀ ਆਫਰ ਲੈਟਰ ਆਉਂਦੀ ਹੈ, ਉਸ ਦੀ ਐਪ ਦੇ ਵਿੱਚ ਹੀ ਉਹਦਾ ਜਿਹੜਾ ਹੈਗਾ ਕੈਸ਼ ਆਉਂਦਾ ਹੈ ਜਾਂ ਅ, ਉਹਦਾ ਜੋ ਵੀ ਡਾਕੂਮੈਂਟ ਯੂਨੀਵਰਸਿਟੀ ਵੱਲੋਂ ਡਿਮਾਂਡ ਕੀਤਾ ਜਾਂਦਾ, ਅਸੀਂ ਉਹ ਪਾਉਂਦੇ ਹਾਂ। ਅਸੀਂ ਵੀ ਬੱਚਿਆਂ ਨੂੰ ਇਹੀ ਐਡਵਾਈਸ ਕਰਦੇ ਹਾਂ ਕਿ ਕਿਸੇ ਵੀ ਕੰਸਲਟੈਂਟ ਨੂੰ ਜਾਂ ਏਜੰਟ ਨੂੰ ਆਪਣੇ ਓਰੀਜਨਲ ਡਾਕੂਮੈਂਟਸ ਉਹ ਨਾ ਦੇਵੇ ਕਦੀ ਵੀ, ਕਿਸੇ ਦੀ ਗੱਲ ਦੇ ਵਿੱਚ ਨਾ ਆਵੇ, ਕਿਉਂਕਿ ਓਰੀਜਨਲ ਡਾਕੂਮੈਂਟਸ ਦੀ ਲੋੜ ਨਹੀਂ ਹੁੰਦੀ। ਓਰੀਜਨਲ ਡਾਕੂਮੈਂਟਸ ਬੱਚੇ ਨੇ ਆਪਣੇ ਨਾਲ ਲੈ ਕੇ ਜਾਣੇ ਹੁੰਦੇ ਨੇ ਉੱਥੇ। ਤੇ ਜਦੋਂ ਬੱਚੇ ਨੂੰ ਅਸੀਂ ਜਾਣਕਾਰੀ ਦਿੰਦੇ ਹਾਂ ਕਿ ਉਹਦੇ ਸਕੈਨ ਡਾਕੂਮੈਂਟ ਉਹਦੀ ਐਪ ਦੇ ਵਿੱਚ, ਇੱਕ ਮੋਬਾਈਲ ਐਪ ਵੀ ਅੱਜ ਅਸੀਂ ਲਾਂਚ ਕੀਤੀ ਹੈ, ਐਂਡਰੋਇਡ ਵਰਜਨ ਅੱਜ ਅਸੀਂ ਲਾਂਚ ਕੀਤਾ ਹੈ, ਜਿਸ ਦੇ ਵਿੱਚ ਬੱਚੇ ਦੇ ਸਟੱਡੀ ਤੇ ਐਜ਼ ਵੈਲ ਉਹਦਾ ਵੀਜ਼ਾ ਪ੍ਰੋਸੈਸ ਦੀ ਪੂਰੀ ਟਾਈਮ ਟੂ ਟਾਈਮ ਉਹਨੂੰ ਜਾਣਕਾਰੀ ਮਿਲਦੀ ਰਹਿੰਦੀ ਕਿ ਉਹ ਕਿਸ ਸਟੇਜ ਤੇ ਉਹਦਾ ਵੀਜ਼ਾ ਜਿਹੜਾ ਹੈਗਾ ਪਹੁੰਚ ਗਿਆ। ਤੇ ਬੱਚਾ ਆਨਲਾਈਨ ਖੁਦ ਚੈੱਕ ਕਰ ਸਕਦਾ, ਬੱਚਾ ਆਨਲਾਈਨ ਖੁਦ ਡਾਕੂਮੈਂਟ ਅਪਲੋਡ ਕਰਦਾ ਆਪਣੇ।
ਬੱਚਾ ਆਨਲਾਈਨ ਚੈੱਕ ਕਰ
ਅਸੀਂ ਜਦੋਂ ਉਹਦਾ ਆਫਰ ਲੈਟਰ ਆ ਜਾਂਦਾ, ਉਹਦੀ ਐਪ ਦੇ ਵਿੱਚ ਹੀ ਬੱਚਾ ਚੈੱਕ ਕਰ ਸਕਦਾ ਔਰ ਉਹਦਾ ਜੀਆਈਸੀ ਅਕਾਊਂਟ ਦਾ ਲੈਟਰ ਵੀ ਉਹਦਾ ਬੱਚਾ ਐਪ ਦੇ ਵਿੱਚ ਹੀ ਜਾਂਦਾ ਹੈ ਤੇ ਉਸ ਨੂੰ ਸਾਰਾ ਟਾਈਮ ਟੂ ਟਾਈਮ ਉਹਦੇ ਐਪ ਦੇ ਵਿੱਚ ਹੀ ਜਾਣਕਾਰੀ ਮਿਲਦੀ ਰਹਿੰਦੀ। ਟੋਟਲ ਟਰਾਂਸਪੇਰੈਂਟ ਪ੍ਰੋਸੈਸ ਹੈ ਸਾਡਾ। ਅਸੀਂ ਕੋਈ ਗੱਲੇ ਬਾਤ ਤੇ ਨਹੀਂ ਕਰਦੇ, ਸਾਰਾ ਦਾ ਸਾਰਾ ਕੰਮ ਡਾਕੂਮੈਂਟਡ ਵੇ ਨਾਲ ਇੱਕ ਆਨਲਾਈਨ ਵੇ ਦੇ ਵਿੱਚ ਕੀਤਾ ਜਾਂਦਾ।
जी सर, क्या नाम है आपका? क्या कहना चाहोगे?
ਮੁਨੀਸ਼ ਪਾਸੀ।
आज प्रेस कॉन्फ्रेंस की गई है, क्या कहना चाहोगे?
ਬੇਸਿਕਲੀ ਅਸੀਂ ਇਹੀ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਜੋ MAESTRO ਨੇ ਇੱਕ ਅਚੀਵਮੈਂਟ ਹਾਸਿਲ ਕੀਤੀ ਹੈ, ਉਹ ਇੱਕ ਜ਼ਰੀਆ ਬਣੇ ਬੱਚਿਆਂ ਤੱਕ ਅ, ਜਿਹੜਾ ਪਹੁੰਚੇ ਮੈਸੇਜ, ਸੋ that ਬੱਚੇ ਇੱਕ ਟਰਾਂਸਪੇਰੈਂਟ ਵੇ ਦੇ ਨਾਲ ਹਰ ਇੱਕ ਚੀਜ਼ ਨੂੰ ਅਵੇਲ ਕਰ ਪਾਉਣ ਔਰ ਜ਼ਿਆਦਾ ਤੋਂ ਜ਼ਿਆਦਾ ਜੋ ਫੈਸਿਲਿਟੀਜ਼ ਨੇ, ਸਰਵਿਸਿਜ਼ ਨੇ, ਉਹ ਅਵੇਲ ਕਰ ਪਾਉਣ। ਜੋ ਅਸੀਂ ਇਹਨੂੰ ਪਲੇਟਫਾਰਮ ਨੂੰ ਟੈਕਨੋਲੋਜੀ ਦੇ ਨਾਲ ਜੋੜਿਆ ਔਰ ਜੋ ਅੱਜ ਦੇ ਬੱਚੇ ਡਿਮਾਂਡ ਕਰਦੇ ਆ, ਉਹ ਸਾਰੀਆਂ ਸਹੂਲਤਾਂ ਉਹ ਲੈ ਸਕਣ ਤੇ ਆਪਣੇ
ਕਿਸ ਤਰ੍ਹਾਂ ਲੱਗ ਰਿਹਾ ਕਿ ਇੰਡੀਆ ਦਾ ਐਜੂਕੇਸ਼ਨ ਅਵਾਰਡ ਦੋ ਹਜ਼ਾਰ ਤੇਈ ਮਿਲਿਆ MAESTRO ਨੂੰ, ਕਿਹਦੀ ਬਦੌਲਤ ਮਿਲਿਆ ਤੇ ਕਿਸ ਤਰ੍ਹਾਂ ਸਟੂਡੈਂਟਸ ਨੂੰ ਅੱਗੇ ਆਉਣ ਵਾਲੇ ਸਟੂਡੈਂਟ ਨੂੰ ਕੀ ਮੈਸੇਜ ਕੀ ਦੇਣਾ?
ਹਮ। ਇਹ ਜੋ ਪੰਜ ਸਾਲਾਂ ਦੀ ਸਾਡੀ ਮਿਹਨਤ ਹੈ, ਉਹਦੇ ਬਦਲੇ ਇਹ ਜਿਹੜਾ ਅਵਾਰਡ ਹੈ ਸਾਨੂੰ ਅ, ਦਿੱਤਾ ਗਿਆ ਹੈਗਾ ਤੇ ਜੋ ਸਰਵਿਸਿਜ਼ ਅਸੀਂ ਆਲਰੇਡੀ ਪ੍ਰੋਵਾਈਡ ਕਰਦੇ ਹਾਂ ਬੱਚਿਆਂ ਨੂੰ, ਉਹਨੂੰ ਅਸੀਂ ਹੋਰ ਇੰਪਰੂਵ ਕਰਾਂਗੇ ਤੇ ਆਉਣ ਵਾਲੇ ਟਾਈਮ 'ਚ ਇਹਨੂੰ ਹੋਰ ਵਧੀਆ ਕਰਾਂਗੇ।
ਤੇ ਅੱਜ ਕੱਲ੍ਹ ਦਾ ਕੰਪੀਟੀਸ਼ਨ ਦਾ ਦੌਰ ਹੈ, ਤਕਰੀਬਨ ਕੰਪੀਟੀਸ਼ਨ ਹਰ ਜਗ੍ਹਾ ਹੈਗਾ ਤੇ ਫਰਾਡ ਵੀ ਬਹੁਤ ਹੁੰਦੀ ਹੈ, ਤੇ ਉਹਨਾਂ ਨੂੰ ਅਵੇਅਰਨੈਸ ਕਿਸ ਤਰ੍ਹਾਂ ਬੱਚੇ ਕਿਸ ਤਰ੍ਹਾਂ
ਹੂੰ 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 ਸਰ, ਸਾਡਾ ਜਿਹੜਾ ਮਾਡਲ ਆ, ਉਹ ਪੂਰੀ ਤਰ੍ਹਾਂ ਨਾਲ ਟਰਾਂਸਪੇਰੈਂਟ ਰਹਿੰਦਾ। ਜਦੋਂ ਵੀ ਬੱਚਾ ਆਉਂਦਾ, ਹਰ ਇੱਕ ਚੀਜ਼ ਉਹਨੂੰ ਉਹਦੇ ਮੋਬਾਈਲ 'ਤੇ ਪ੍ਰੋਵਾਈਡ ਕੀਤੀ ਜਾਂਦੀ ਹੈ। ਕੋਈ ਵੀ ਕੈਸ਼ ਟ੍ਰਾਂਜੈਕਸ਼ਨ ਅਸੀਂ ਨਹੀਂ ਕਰਦੇ। ਸਾਰੀਆਂ ਪੇਮੈਂਟਾਂ ਰਿਸਪੈਕਟਿਵ ਕਾਲਜਸ ਨੂੰ ਜਾਂ ਉਹਨਾਂ ਦੀ ਯੂਨੀਵਰਸਿਟੀਜ਼ ਨੂੰ ਹੀ ਕਰਾਈਆਂ ਜਾਂਦੀਆਂ ਨੇ, ਸੋ that ਉਹਦੇ 'ਚ ਕੋਈ ਫਰਾਡ ਦਾ ਕੋਈ ਇਸ਼ੂ ਨਹੀਂ।
ਬੱਚੇ ਅਵੇਅਰ ਕਿਸ ਤਰ੍ਹਾਂ ਰਹਿਣ?
ਬੱਚੇ ਸਰ, ਅੱਜ ਕੱਲ੍ਹ ਦੇਖੋ ਟੈਕਨੋਲੋਜੀ ਦਾ ਜ਼ਮਾਨਾ ਹੈ, ਗੂਗਲ ਹੈ ਜਾਂ ਹੋਰ ਕਈ ਤਰ੍ਹਾਂ ਦੇ ਪਲੇਟਫਾਰਮ ਨੇ, they can search from there ਕਿ ਜੋ ਅਸੀਂ ਚੀਜ਼ਾਂ ਉਹਨਾਂ ਨੂੰ ਕਮਿਟ ਕਰ ਰਹੇ ਹਾਂ ਕਿ ਉਹ ਸਹੀ ਨੇ ਜਾਂ ਗਲਤ ਨੇ, they can check from that, right.
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ? ਅੱਜ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਅਵਾਰਡ ਮਿਲਿਆ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਅਰੁਣ ਕੁਮਾਰ ਹੈ। ਜੀ ਜੀ ਮੈਂ ਕਹਿਣਾ ਚਾਹੁੰਦਾ ਕਿ ਮੈਂ ਤਿੰਨ ਤੋਂ ਚਾਰ ਮਹੀਨੇ ਪਹਿਲਾਂ ਇਹਨਾਂ ਨਾਲ ਜੁਆਇਨ ਕੀਤਾ MAESTRO ਨਾਲ। ਮੈਂ ਇਸੇ ਕਰਕੇ ਜੁਆਇਨ ਕੀਤਾ ਸੀ ਕਿ ਇਹਨਾਂ ਦਾ ਪੋਰਟਲ ਬਹੁਤ ਵਧੀਆ, ਬਟ ਬਟ ਅੱਜ ਬਹੁਤ ਖੁਸ਼ੀ ਦੀ ਗੱਲ ਹੈ ਕਿ ਇਹਨਾਂ ਨੂੰ, ਇਹ MAESTRO branch ਨੂੰ, MAESTRO ਮੇਨ ਹੈੱਡ ਆਫਿਸ ਨੂੰ ਫਸਟ ਐਜੂਕੇਸ਼ਨ ਪੋਰਟਲ ਦਾ ਅਵਾਰਡ ਮਿਲਿਆ। ਮੈਂ ਇਸ ਕਰਕੇ ਬਹੁਤ ਖੁਸ਼ ਹਾਂ ਕਿ ਮੈਂ ਇਹਨਾਂ ਨਾਲ ਜੁੜਿਆ ਅਤੇ ਇਹਨਾਂ ਦੀ ਸਪੋਰਟ ਬਹੁਤ ਵਧੀਆ ਹੋ ਰਹੀ ਹੈ, ਕਿਉਂਕਿ ਕਿਸੇ ਦੇ visa regarding IELTS, P T E, spoken English ਕੁਛ ਵੀ ਲੋੜ ਪਵੇ, ਮੈਂ ਇਹਨਾਂ ਨਾਲ ਕੰਟੈਕਟ ਕਰਦਾ। ਇਹ ਵਿਦਇਨ ਹਾਫ ਐਨ ਆਰ 'ਚ ਇਹ ਸੋਲ ਸੋਰਟ ਆਊਟ ਕਰ ਦਿੰਦੇ ਮੈਟਰ।
ਕੀ ਕਿਸ ਤਰ੍ਹਾਂ ਕੀ ਲੱਗ ਰਿਹਾ ਕਿ ਸਟੂਡੈਂਟਸ ਨੂੰ ਕਿਸ ਤਰ੍ਹਾਂ ਇਹਨਾਂ ਦੇ ਨਾਲ ਤੁਸੀਂ ਜੁੜਨ ਲਈ ਕਹੋਗੇ?
I think I think ਇਹਨਾਂ ਨਾਲ, ਸਾਡੇ ਨਾਲ ਇਹ ਜੁੜਨ ਦਾ ਇਹ ਮਕਸਦ ਹੈ ਕਿ ਆਪਾਂ ਗਲਤ ਗਾਈਡ ਨਹੀਂ ਕਰਾਂਗੇ ਕਿਸੇ ਨਾਲ, ਕਿਉਂਕਿ ਅੱਜ ਕੱਲ੍ਹ ਮਾਰਕੀਟ 'ਚ ਬਹੁਤ ਬਹੁਤ ਜ਼ਿਆਦਾ ਫਰੋਡ ਹੋ ਰਿਹਾ, ਕੰਪੀਟੀਸ਼ਨ ਚੱਲ ਰਿਹਾ, ਨਾਲ ਫਰੋਡ ਬਹੁਤ ਹੋ ਰਿਹਾ, ਗਲਤ ਸਲਾਹ ਦਿੰਦੇ ਹਨਾ।
ਕੰਪੀਟੀਸ਼ਨ ਚੱਲ ਰਿਹਾ ਨਾਲ।
ਬਟ ਸਾਡਾ MAESTRO ਕਹਿੰਦਾ ਕਿ ਆਪਾਂ ਲੀਗਲ ਕੰਮ ਕਰਨਾ, ਆਪਾਂ ਕਿਸੇ ਨਾਲ ਗਲਤ ਨਹੀਂ ਹੋਣ ਦੇਵਾਂਗੇ।
ਜਿਹੜਾ ਆਉਣ ਵਾਲੇ ਬੱਚਿਆਂ ਨੂੰ ਅੱਗੇ ਕੀ ਕਹਿਣਾ ਚਾਹੋਗੇ, ਫਰੋਡ ਤੋਂ ਕਿਸ ਤਰ੍ਹਾਂ ਬਚਿਆ ਜਾ ਸਕਦਾ?
ਇਹ ਆਉਣ ਵਾਲੇ ਟਾਈਮ ਨਾਲ ਮਤਲਬ ਕਿ ਬੱਚਿਆਂ ਨੂੰ ਬੱਚਿਆਂ ਨੂੰ ਇਹ ਕਹਿਣਾ ਚਾਹਾਂਗੇ ਕਿ ਸਾਡੇ ਨਾਲ, MAESTRO ਨਾਲ ਤੁਸੀਂ ਕੰਟੈਕਟ ਕਰੋ, ਅਸੀਂ ਤੁਹਾਨੂੰ ਸਹੀ ਗਾਈ ਗਾਈਡ ਕਰਾਂਗੇ ਐਂਡ ਤੁਹਾਡੇ ਨਾਲ ਫਰੋਡ ਨਹੀਂ ਹੋਏਗਾ, ਇਹ ਸਾਡੀ ਗਰੰਟੀ ਹੈ।
ਸਟੂਡੈਂਟਸ ਨੂੰ?